ਪੰਜਾਬ ਭਰ ਦੇ ਵਕੀਲ ਅੱਜ ਹੜਤਾਲ ਤੇ ਨੇ। ਵਕੀਲਾਂ ਨੇ ਤੇਈ ਫਰਵਰੀ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ 'ਚ ਇੱਕ ਵਕੀਲ ਅਤੇ ਡਾਕਟਰਾਂ ਵਿਚਕਾਰ ਹੋਈ ਝੜਪ ਤੋਂ ਬਾਅਦ ਹੜਤਾਲ ਦਾ ਸੱਦਾ ਦਿੱਤਾ ਹੈ। ਡਾਕਟਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪਿਛਲੇ ਵੀਰਵਾਰ ਨੂੰ ਵਕੀਲ ਕੁਲਵੀਰ ਸਿੰਘ ਮਿਨਹਾਸ ਅਤੇ ਡਾਕਟਰ ਦੀ ਕਿਹਾ ਸੁਣੀ ਹੋਈ ਸੀ।
ਮੇਰੇ ਫਾਦਰ ਨੇ ਇਨਫੋਰਮ ਕੀਤਾ ਕਿ ਡਾਕਟਰ ਜੌਲ ਆਪਣੇ ਹਸਪੀਟਲ ਦੇ ਵਿੱਚ ਜਿਹੜੇ ਐਕਸਪੈਂਸਿਸ ਹੋਏ ਨੇ, ਉਹ ਤਾਂ ਉਹਨਾਂ ਮੰਗ ਹੀ ਮੰਗ ਰਹੇ ਨੇ, ਬਟ ਉਹਨਾਂ ਤੋਂ ਇਲਾਵਾ ਵਿੱਚ ਉਹਨਾਂ ਨੂੰ ਅਸੀਂ ਪੇ ਕਰਨ ਨੂੰ ਤਿਆਰ ਵੀ ਹਾਂ, ਦੇ ਵੀ ਰਹੇ ਸੀਗੇ, ਬਟ ਉਹਨਾਂ ਤੋਂ ਇਲਾਵਾ ਉਹ ਦਸ ਹਜ਼ਾਰ ਰੁਪਏ ਮੰਗ ਰਹੇ ਨੇ। ਇਹਦੇ ਵਿੱਚ ਉਹ ਦਸ ਹਜ਼ਾਰ ਰੁਪਏ ਜਿਹੜਾ ਮੰਗ ਰਹੇ ਨੇ, ਉਹ ਕਹਿੰਦੇ ਪਏ ਨੇ ਕਿ ਇਹ ਦਸ ਹਜ਼ਾਰ ਰੁਪਏ ਮੈਂ ਆਪਣੇ ਪੁਲਿਸ ਦੇ ਵਿੱਚ ਤੁਹਾਡੀ ਐਫ ਆਈ ਆਰ ਕਰਾਉਣ ਦੇ ਲਈ ਔਰ ਤੁਹਾਡੇ ਲਈ ਜਦੋਂ ਕੋਰਟ ਦੇ ਵਿੱਚ ਗਵਾਹੀ ਦੇਣ ਆਉਣਾ ਪਏਗਾ ਤਾਂ ਉਹਦੇ ਲਈ ਮੈਂ ਦੇ ਲੈਣਾ ਚਾਹੁੰਦਾ ਹਾਂ।
ਤੁਹਾਡੇ ਪੇਸ਼ੈਂਟ ਨਾਲ ਕੀ ਰਿਲੇਸ਼ਨ ਹੈਗੇ ਆ?
ਮੇਰੇ ਪੇਸ਼ੈਂਟ ਮੇਰੇ ਪਿੰਡ ਤੋਂ ਬਿਲੋਂਗ ਕਰਦਾ ਹੈਗਾ, ਦੀਪਨਗਰ ਤੋਂ। ਡਾਕਟਰ ਸਾਹਿਬ ਨੇ ਪਿੱਛੋਂ ਜੀ ਆ ਕੇ ਮੈਨੂੰ ਜੱਫਾ ਪਾ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਾਰਨ ਦੀ ਕੁੱਟਣ ਦੀ ਕੋਸ਼ਿਸ਼ ਕੀਤੀ, ਔਰ ਇੱਕ ਆ ਜਿਹੜਾ ਉਹਨਾਂ ਨੇ ਮਾਰਿਆ ਹੈਗਾ, ਮੇਰੇ ਕੋਲ ਹਜੇ ਵੀ ਹੈਗਾ। ਮਾਰਦੇ ਹੋਏ ਇਹਨਾਂ ਨੇ ਇਹ ਗੱਲ ਕਹੀ ਕਿ ਜੋ ਕਰ ਸਕਦਾ ਕਰ ਲਾ, ਅਸੀਂ ਤਾਂ ਦਸ ਹਜ਼ਾਰ ਰੁਪਏ ਚਾਰਜ ਕਰਾਂਗੇ ਕਰਾਂਗੇ।
ਪੇਸ਼ੈਂਟ ਨਾਲ ਸਰ ਕੋਈ ਨਹੀਂ ਹੋਇਆ। ਇੱਕ ਦੂਧ ਨਾਂ ਦਾ ਪੇਸ਼ੈਂਟ ਦੋ ਦਿਨ ਪਹਿਲਾਂ ਆਇਆ ਸੀ, ਅੱਜ ਅਸੀਂ ਉਹਨੂੰ ਸਵੇਰੇ ਛੁੱਟੀ ਦੇ ਦਿੱਤੀ। ਇੱਕ ਮਨਿਆਰ ਸਾਹਿਬ ਨਾਂ ਦੇ ਬੰਦੇ ਆ, ਜਿਹੜੇ ਕਿ ਐਕਸ ਸਰਪੰਚ ਆ ਦੀਪਨਗਰ ਦੇ, ਉਹਨਾਂ ਨੇ ਆ ਕੇ ਸਵੇਰੇ ਝਗੜਾ ਸ਼ੁਰੂ ਕਰ ਦਿੱਤਾ ਤਕਰੀਬਨ ਸਾਢੇ ਬਾਰਾਂ ਵਜੇ। ਅਸੀਂ ਅੰਕਲ ਜੀ ਅੰਕਲ ਜੀ ਕਹਿ ਕੇ ਉਹਨਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ ਕਿ ਤੁਸੀਂ ਬਿੱਲ ਦਿਓ ਤੇ ਆਪਣਾ ਜਾ ਕੇ ਚਲੇ ਜਾਓ, ਜੇ ਤੁਹਾਨੂੰ ਲੱਗਦਾ ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਆ। ਤਕਰੀਬਨ ਇੱਕ ਘੰਟਾ ਬਹਿਸਣ ਤੋਂ ਬਾਅਦ ਉਹਨਾਂ ਨੇ ਆਪਣੇ ਪਿਤਾ ਨੂੰ, ਆਪਣੇ ਬੇਟੇ ਨੂੰ ਬੁਲਾ ਲਿਆ, ਜੋ ਕਿ ਵਕੀਲ ਆ। ਉਹਨਾਂ ਨੇ ਆਉਂਦਿਆਂ ਹੀ ਪਹਿਲਾਂ ਬਹਿਸਬਾਜ਼ੀ ਕੀਤੀ, ਡਾਕਟਰ ਦੁੱਗਲ ਦੀ ਰਿਕਾਰਡਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਮਨਾ ਕਰਨ ਤੇ ਬਾਹਰ ਜਾ ਕੇ ਸਾਡੇ ਲੌਬੀ ਦੇ ਵਿੱਚ ਨਰਸਾਂ ਜਿਹੜੀਆਂ ਰਿਸੈਪਸ਼ਨ ਵਾਲੀਆਂ ਕੁੜੀਆਂ, ਉਹਨਾਂ ਦੀ ਰਿਕਾਰਡਿੰਗ ਕੀਤੀ ਤੇ ਗੰਦੀ ਭਾਸ਼ਾ ਦਾ ਇਸਤੇਮਾਲ ਕੀਤਾ, ਜਦ ਕਿ ਕਾਨੂੰਨ ਦੇ ਮੁਤਾਬਕ ਕੋਈ ਵੀ ਕਿਸੇ ਪ੍ਰੈਮਿਸਿਸ ਦੇ ਵਿੱਚ ਰਿਕਾਰਡਿੰਗ ਨਹੀਂ ਕਰ ਸਕਦਾ। ਅਸੀਂ ਹਸਪਤਾਲ ਦੇ ਬਾਹਰ ਵੀ ਲਿਖ ਕੇ ਲਾਇਆ ਹੋਇਆ ਕਿ ਇਸ ਹਸਪਤਾਲ ਦੇ ਅੰਦਰ ਵੀਡੀਓਗ੍ਰਾਫੀ, ਫੋਟੋਗ੍ਰਾਫੀ ਜਾਂ ਕੋਈ ਵੀ ਇੰਟਰਵਿਊ ਲੈਣ ਤੋਂ ਪਹਿਲਾਂ ਮੈਡੀਕਲ ਸੁਪਰਡੈਂਟ ਨੂੰ ਦੱਸਣਾ ਜ਼ਰੂਰੀ ਆ ਤੇ ਉਹਦੀ ਪਰਮਿਸ਼ਨ ਲੈਣੀ ਬਹੁਤ ਜ਼ਰੂਰੀ ਆ। ਪਰ ਇਸ ਦੇ ਬਾਵਜੂਦ ਵੀ ਇਹਨਾਂ ਨੇ ਉਹ ਕੰਮ ਕੀਤਾ ਔਰ ਜਦੋਂ ਹਸਪਤਾਲ ਦੀ ਸਿਕਿਉਰਿਟੀ ਨੇ ਉਹਦਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਅੱਗੇ ਧੱਕੇ ਮਾਰੇ।
ਮਾਮਲੇ 'ਚ ਦੋਹਾਂ ਧਿਰਾਂ ਨੇ ਇੱਕ ਦੂਜੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੋਈ ਹੈ।